ਦੇਖੋ ਜੀ ਉਹਦੇ ਕੇ ਕੌਣ ਸੀ ਆਜੀ ਔਰ ਮੇਰੇ ਨਾਲ ਗਪਾਸਪੁਰ ਦੇ ਹਲਕਾ ਇੰਚਾਰਜ ਰਮਨ ਬੈਲ ਜੀ ਪਹੁੰਚੇ ਨੇ ਔਰ ਮੈਨੂੰ ਗਰਾਊਂਡ ਦੇ ਵਿੱਚ ਜੋ ਪਤਾ ਲੱਗਾ ਵੀ ਕਾਫੀ ਕਮੀਆਂ ਸੀ ਸੋ ਅੱਜ ਮੈਂ ਮਾਨ ਨਾਲ ਇਹ ਗੱਲ ਕਹਿ ਸਕਦਾ ਵੀ ਸਾਡੇ ਬੱਚੇ ਜਿਹੜੇ ਇਸ ਗਰਾਊਂਡ ਦੇ ਵਿੱਚ ਆ ਕੇ ਖੇਡਦੇ ਨੇ ਔਰ ਬੈਲ ਸਾਹਿਬ ਦੀ ਅਗਵਾਈ ਹੇਠ ਲਾਲ ਸਿੰਘ ਉਹਨਾਂ ਦੀ ਅਗਵਾਈ ਹੇਠ ਇਹਨਾਂ ਦੀ ਸਾਰੀ ਸਮੂਚੀ ਟੀਮ ਦੀ ਅਗਵਾਈ ਹੇਠ ਜਿਹੜੀ ਇਹ ਗਰਾਊਂਡ ਆ ਇਹਦੀ ਨਹਿਰ ਜਿਹੜੀ ਬਦਲਣ ਜਾ ਰਹੀ ਹੈ ਔਰ ਜੋ ਜੋ ਸਮਾਂ ਬੀਤਦਾ ਜਾਊਗਾ ਇਹ ਗਰਾਊਂਡ ਦੇ ਵਿੱਚ ਤੁਹਾਨੂੰ ਆਪਣੇ ਆਪ ਹੀ ਨਜ਼ਰ ਆਊਗਾ ਵੀ ਪਹਿਲਾਂ ਨਾਲ ਜਿਹੜੀਆਂ ਤਬਦੀਲੀਆਂ ਬੱਚਿਆਂ ਨੂੰ ਜਿਹੜੀਆਂ ਕਮੀਆਂ ਆਉਂਦੀਆਂ ਸੀ ਉਹ ਸਾਰੀਆਂ ਕਮੀਆਂ ਦੂਰ ਕਰਾਂਗੇ। ਕੀ ਨਵਾਂ ਕੀਤਾ ਜਾ ਗਿਆ? ਦੇਖੋ ਜੀ ਸਭ ਤੋਂ ਪਹਿਲਾਂ ਤੇ ਗਰਾਊਂਡ ਦੀ ਹਿੰਦੀ ਹੈ ਪੇਚ ਵਗੈਰਾ ਜਿਹੜੀ ਆ। ਉਥੇ ਜਿੱਥੇ ਪਲੇਅਰਾਂ ਨੇ ਖੇਡਣਾ ਹੁੰਦਾ ਜੇ ਉਹ ਵਧੀਆ ਹੋਊਗੀ ਤੇ ਅੱਗੋ ਵਧੀਆ ਰੁਝਾਨ ਜਿਹੜਾ ਵਧੀਆ ਇੰਟਰਸਟ ਬਣਦਾ। ਸੋ ਸਭ ਤੋਂ ਪਹਿਲਾਂ ਤੇ ਇਹਦੀਆਂ ਗਰਾਊਂਡ ਦੀ ਪੇਚ ਵਗੈਰਾ ਬਾਉਂਡਰੀ ਵਾਲ ਵਗੈਰਾ ਸਾਰਾ ਜਿੱਥੇ-ਜਿੱਥੇ ਵੀ ਕੋਈ ਕਮੀ ਨਜ਼ਰ ਆਊਗੀ ਉਹ ਆਪਾਂ ਨੂੰ ਤਰਜੀਹ ਦੇ ਅਕਾਰਡਿੰਗ ਪਹਿਲ ਦੇ ਆਧਾਰ ਤੇ ਬਹਿਲ ਸਾਹਿਬ ਦੀ ਮਦਦ ਦੇ ਅਕਾਰਡਿੰਗ ਇਹਨੂੰ ਆਪਾਂ ਨੇ ਪਰੇ ਚੜਾਗੇ। ਹਰ ਕੰਮ ਨੂੰ ਵਕਤ ਲੱਗਣਾ ਠੀਕ ਹੈ ਔਰ ਵਕਤ ਲੱਗ ਰਿਹਾ। ਬਾਕੀ ਇਹਨਾਂ ਜ਼ਰੂਰ ਮੈਂ ਕਹਿ ਸਕਦਾ ਵੀ ਆਉਣ ਵਾਲਾ ਸਮਾਂ ਜਿਹੜਾ ਪੰਜਾਬ ਨੂੰ ਫਿਰ ਉਸ ਰੰਗਲੇ ਪੰਜਾਬ ਦੀਆਂ ਲੀਹਾਂ ਤੇ ਲੈ ਕੇ ਆਉਂਦਾ। ਜਿਲ੍ਹਾ ਗੁਰਦਾਸਪੁਰ ਡਿਸਟ੍ਰਿਕਟ ਕ੍ਰਿਕਟ ਐਸੋਸੀਏਸ਼ਨ ਜਿਹੜੀ ਹੈ ਇਹ ਹਮੇਸ਼ਾ ਕੋ ਗਵਰਨਮੈਂਟ ਕਾਲਜ ਗੁਰਦਾਸਪੁਰ ਦੇ ਵਿੱਚ ਆਪਣੇ ਸਟੇਟ ਲੈਵਲ ਦੇ ਮੈਚੇਸ ਕਰਵਾਉਂਦੀ ਹੈ ਜਿਹਦੇ ਵਿੱਚ ਬਹੁਤ ਸਾਰੇ ਡਿਸਟ੍ਰਿਕਟਸ ਇੱਥੇ ਆ ਕੇ ਖੇਡਦੇ। ਸੋ ਇੰਟਰ ਡਿਸਟ੍ਰਿਕਟ ਲੈਵ ਸੋ ਹਲ ਪੰਜਾਬ ਕੇ ਜਿਹੜੇ ਐਸੋਸੀਏਸ਼ਨ ਵੱਲੋਂ ਦਿਲਸ਼ੇਰ ਖੰਨਾ ਜੀ ਜੋ ਕਿ ਸਾਡੇ ਪੰਜਾਬ ਕੇ ਐਸੋਸੀਏਸ਼ਨ ਦੇ ਸਕੱਤਰ ਨੇ ਉਹਨਾਂ ਨੇ ਇਹ ਸੁਪਰਾਲਾ ਕੀਤਾ ਹੈ ਉਹਨਾਂ ਦੀ ਟੀਮ ਨੇ ਕਿ ਹਰ ਇੱਕ ਜ਼ਿਲ੍ਹੇ ਦੇ ਵਿੱਚ ਗਰਾਊਂਡ ਦੀ ਅਪਗ੍ਰੇਡੇਸ਼ਨ ਕਰਨੀ ਹੈ ਸੋ ਗਰਾਊਂਡ ਦੀ ਅਪਗ੍ਰੇਡੇਸ਼ਨ ਕਰਨ ਵਾਸਤੇ ਉਹਨਾਂ ਨੇ ਕੁਝ ਫੰਡਸ ਅਲੋਕੇਟ ਕੀਤੇ ਨੇ ਕਿ ਇਮmediately ਉਹਨਾਂ ਨੂੰ ਲਗਾਉਣੇ ਜਿਵੇਂ ਕਿ ਪਿਕਚਰਸ ਦੇ ਵਿੱਚ ਉਹਨਾਂ ਨੇ ਡੀਸੀ ਸੇ ਲੈਵਲ ਦੀ ਅਗਰਾਸੀ ਰਿਕਵੈਸਟ ਬਣਾਈ ਹੈ ਜਿਹਦੇ ਉੱਪਰ ਲਗਭਗ 9 ਲੱਖ ਦਾ ਕਾ ਹੋਏਗਾ ਤਾਂ ਕਿ ਬੱਚਿਆਂ ਦੀ ਜਿਹੜੀ ਅਪਗ੍ਰੇਡੇਸ਼ਨ ਲੋੜ ਹੈ ਉਹ ਇਸ ਤਰ੍ਹਾਂ ਅਸੀਂ ਬਾਅਦ ਵਿੱਚ ਇੰਟਰਨੈਸ਼ਨਲ ਲੈਵਲ ਤੇ ਜਾ ਕੇ ਖੇਡਦੇ उन्होंने उस तरह का इनफ्रस्ट्रक्चर मिल सके ताकि उ दिक्कत ना आ सके। सो स्टार्टिंग जे बच्चों में इस तरह से इनफ्रक्चर मिलेगा सोलह साल की उम्र तो साढ़े so, चौदह साल की उम्र तक टूरनामेंट शुरू हो है। सो चौदह साल तो लैके सीनीय तक अभी इंडिया की टीम तक प्रजेंट करते हैं जो इंफ्रस्ट्रक्चर उन्होंने अभी जाके मिलना है वो अज तो उन्होंने मिलना शुरू हो सो उस वास्ते फंड शेडिकल है नहीं जिससे अच्छी चाहते कि एक उ जी अं ग्राउंड भी धनस भी बननी है और जी पूरी ग्राउंड हैगी अली कर दी प्लेयरों को ਅਗੇ ਅਸੀਂ ਲਈ ਨਾਲ ਨਾਲ ਸਾਨੂੰ ਹੋਰ ਵੀ ਚੀਜ਼ਾਂ ਚਾਹੀਦੀਆਂ ਸੀ ਜਿਸ ਤਰ੍ਹਾਂ ਇੱਕ ਵਾਸੀ ਕੰਡੀਸ਼ਨ ਬਣਾਉਣਾ ਚਾਹੁੰਦੇ ਆ ਬੱਚਿਆਂ ਦੇ ਵਾਸਤੇ ਖਾਣਾ ਖਾਣ ਵਾਸਤੇ ਇੱਕ ਨਾਸਨ ਲੈਣਾ ਹੈ ਡਾਈਨਿੰਗ ਏਰੀਆ ਬਣਾਉਣਾ ਚਾਹੁੰਦੇ ਆ ਫਿਰ ਸਾਡੇ ਕੋਲ ਜਿਹੜੀ ਇਕਵਿਪਮੈਂਟ ਨੂੰ ਸਪੋਰਟ ਦੇ ਵਾਸਤੇ ਵੀ ਸੀ ਚਾਹੁੰਦੇ ਸੀ ਕਿ ਇੱਕ ਸਟੋਰ ਬਣਾ ਦਿੱਤਾ ਜਾਵੇ ਸੋ ਇਹਦੇ ਵਾਸਤੇ ਅਸੀਂ ਅੱਜ ਉਹਨਾਂ ਦੇ ਕੋਲੋਂ ਅਡਵਿਜ਼ਨ ਕਰਾਈ ਹੈ ਤੁਹਾਨੂੰ ਪਤਾ ਹੈ ਅਡਵਿਜ਼ਨ ਤੋਂ ਇਲਾਵਾ ਸਾਨੂੰ ਜਿਹੜੀ ਹਮੇਸ਼ਾ ਸਪੋਰਟ ਵੀ ਰਿਕੁਆਇਰਮੈਂਟ ਰਹਿੰਦੀ ਹੈ ਅਸੀਂ ਲੋਕ ਬੱਚਿਆਂ ਦੇ ਵਾਸਤੇ ਜਿਹੜਾ ਕਿ ਸੀ ਜਿਹੜਾ ਖੇਡਦੇ ਹੁੰਦੇ ਸੀਗੇ ਅਸੀਂ ਸੋਚ ਲਿਆ ਕਿ ਆਉਣ ਵਾਲੇ ਬੱਚਿਆਂ ਨੂੰ ਵਿੱਚ ਆਪਣੇ ਆਪ ਨੂੰ तो चाहते हैं कि जी चीजा सू नहीं मिल सकियाँ जिले के अपने आने वाले बच्चों में दे कि बच्चे अगे जाके वापिया तो परफॉर्म कर देश का शहर का जिले का और अपने माँ पे का नाम रोशन कर सकन सो उन्होंने बुलाया गया कितने आके अगर फौरी तौर मुबारक करके जाए ता कि इस काम का आवाज कर सके